ਸਾਡੇ ਐਸਐਸਪੀ ਸਾਹ ਪਟਿਆਲਾ ਸ੍ਰੀ ਵਰਨ ਸ਼ਰਮਾ ਆਈਪੀਐਸ ਅਤੇ ਐਸਪੀ ਇਨਵੈਸਟੀਗੇਸ਼ਨ ਗੁਰਵੰਤ ਸਿੰਘ ਬੈਂਸ ਅਤੇ ਡੀਐਸਪੀ ਰਾਜਪੁਰਾ ਦੀਆਂ ਹਦਾਇਤਾਂ ਮੁਤਾਬਕ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਸਾਡੀ ਮਹਮ ਚੱਲ ਰਹੀ ਹੈ ਉਹਦੇ ਤਹਿਤ ਕੱਲ ਅਸੀਂ ਗਸ਼ਤ ਦੇ ਸੀਗੇ ਗਸ਼ਤ ਦੌਰਾਨ ਇੱਕ ਬੰਦੇ ਨੇ ਆ ਕੇ ਸਾਨੂੰ ਇਤਲਾਹ ਦਿੱਤੀ ਦੋ ਵਿਅਕਤੀ ਜਿਹੜੇ ਨਸ਼ਾ ਵੇਚਣ ਦਾ ਕੰਮ ਕਰ ਰਹੇ ਨੇ ਜਿਹੜੇ ਇਸ ਟਾਈਮ ਵੀ ਜਦੋਂ ਰੇਡ ਕੀਤੀ ਜਾਵੇ ਤੇ ਉਹਨਾਂ ਨੂੰ ਮਿਲ ਸਕਦੇ ਨੇ ਜਿਹੜੇ ਕਿ ਜੰਡੋਲੀ ਏਰੀਆ ਦੇ ਵਿੱਚ ਮੌਜੂਦ ਸੀਗੇ ਅਸੀਂ ਤੁਰੰਤ ਹਰਪੁਰ ਦੇ ਵਿੱਚ ਆ ਕੇ ਸਾਡੇ ਐਸਏ ਨਿਸ਼ਾਨ ਸਿੰਘ ਤੇ ਸਾਡੀ ਟੀਮ ਨੂੰ ਉਦੋਂ ਵੱਡੀ ਕਾਮਯਾਬੀ ਮਿਲੀ ਜਦੋਂ ਮਨਪ੍ਰੀਤ ਸਿੰਘ ਮੰਨਾ ਤੇ ਦੂਜਾ ਹੈਗਾ ਮੁਹੰਮਦ ਉਪ ਉਮਰ ਇਹ ਦੋਨੇ ਨਸ਼ਾ ਵੇਚਣ ਦਾ ਕੰਮ ਕਰਦੇ ਆ ਤੇ ਕੱਲ ਅਸੀਂ ਇਹਨਾਂ ਕੋਲੋਂ 40 ਗ੍ਰਾਮ ਹੈਰੋਇਨ ਤੇ 21000 ਰੁਪਏ ਰ ਡਰਗ ਮਣੀ ਤੇ ਇੱਕ ਕੰਡਾ ਜਿਹੜੇ ਨਾਲ ਇਹ ਜੋਖਦੇ ਸੀ ਉਹ ਬਰਾਮਦ ਕੀਤਾ ਆ ਕੰਡਾ ਤੇ ਡਰਗ ਮਣੀ ਜਿਹੜੀ 21000 ਰੁਪਏ ਤੇ ਬਾਕੀ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਕੱਲ ਅਸੀਂ ਐਫ ਆਰ ਨੰਬਰ 192 ਤੇ 21 485 ਤਹਿਤ ਇਹਨਾਂ ਦੇ ਐਫਆਰ ਦਰਜ ਕਰਕੇ ਅੱਜ ਅਸੀਂ ਮਾਨਯੋਗ ਅਦਾਲਤ ਦੇ ਵਿੱਚ ਇਹਨਾਂ ਨੂੰ ਪੇਸ਼ ਕਰਾਂਗੇ ਅਦਾਲਤ ਦੇ ਰਿਮਾਂਡ ਦੌਰਾਨ ਸਾਨੂੰ ਹੋਰ ਵੀ ਜਿਹੜੇ ਕਲਾਸੇ ਹੋਣ ਦੀ ਉਮੀਦ ਹੈਗੀ ਆ ਅਸੀਂ ਇਹਨਾਂ ਦੇ ਫਾਰਵਰਡ ਤੇ ਬੈਕ ਦੋਨੇ ਲਿੰਕ ਬਾਰੇ ਉਹ ਫੜੋ ਲਾਂਗੇ ਉਹਨਾਂ ਵਿੱਚੋਂ ਸਾਨੂੰ ਹੋਰ ਵੀ ਬਰਾਮਦਗੀ ਜਿਹੜੀ ਹੋਊ